ਬੈਲ ਗੱਡੀਆਂ ਦੀ ਚੈਂਪੀਅਨਸ਼ਿਪ ਪਿੰਡ ਦੌਧਰ ਮੋਗਾ ਵਿਖੇ ਕਰਵਾਈ। ਬੈਲ ਗੱਡੀਆਂ ਦੀ ਦੌੜ ਵਿੱਚ ਪੂਰਾ ਜ਼ੋਰ ਦੇਖਣ ਨੂੰ ਮਿਲਿਆ। ਬੈਲ ਗੱਡੀਆਂ ਦੇ ਇਨਾਮਾਂ ਵਿੱਚ ਪੰਜ ਮੋਟਰਸਾਈਕਲ, ਪੰਦਰਾਂ ਸਕੂਟਰੀਆਂ, ਫਰਿੱਜਾਂ, ਸਾਈਕਲ ਆਦਿ ਇਨਾਮ ਸ਼ਾਮਿਲ ਸਨ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ। ਹੋਰ ਖਾਸ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ।
Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਪਿੰਡ ਦੌਧਰ ਵਿਖੇ ਅੱਠ ਦੌੜਾਂ ਬਹੁਤ ਸ਼ਾਨਦਾਰ ਹੋ ਰਹੀਆਂ ਸੀ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਂ ਕੁਝ ਵੀਰਾਂ ਨਾਲ, ਉਹਨਾਂ ਦਾ ਇਸ ਦੌੜਾਂ ਬਾਰੇ ਕੀ ਕਹਿਣਾ। ਹਾਂਜੀ, ਪਹਿਲਾਂ ਤਾਂ ਆਪਣਾ ਸ਼ੁਭ ਨਾਮ ਦੱਸੋ ਜੀ।
ਭੋਨਾ ਕੁੱਸਾ ਜੀ।
ਠੀਕ ਹੈ।
ਮੋਗੇ ਜ਼ਿਲ੍ਹੇ ਦਾ ਪਿੰਡ ਆ ਕੁੱਸਾ, ਬਹੁਤ ਵਧੀਆ ਪਿੰਡ ਆ। ਇੱਥੇ ਮਾਤਾ ਸਤੀ ਦਾ ਮੰਦਿਰ ਵੀ ਹੈ ਤੇ ਦਿੱਲੀ ਤੱਕ ਸੰਗਤ ਆਉਂਦੀ ਹੈ। ਆਪਾਂ ਇਹ ਟੌਪਿਕ ਬਾਰੇ ਬਾਅਦ ਚ ਗੱਲ ਕਰਾਂਗੇ, ਪਹਿਲਾਂ ਤੁਸੀਂ ਖੇਡ ਬਾਰੇ ਪੁੱਛੋ।
ਹਾਂਜੀ ਹਾਂਜੀ, ਖੇਡ ਬਾਰੇ ਕੀ ਕਹਿਣਾ ਜੀ?
ਖੇਡ ਬਾਰੇ ਮੈਂ ਉਹ ਕਹਿਣਾ ਵੀ ਇਹ ਬਾਬਾ ਖੁਸ਼ਹਾਲ ਦਾਸ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਉਸ ਬਾਬੇ ਨੇ ਤਪੱਸਿਆ ਕਰੀ ਹੈ। ਲਗਭਗ ਦੋ ਸਰਪੰਚ ਬਣਦੇ ਆ ਦੌਧਰ ਦੀ ਧਰਤੀ ਤੇ। ਐਡਾ ਵੱਡਾ ਪਿੰਡ ਹੈ, ਕਹਿੰਦੇ ਮਾਣ ਵਾਲੀ ਗੱਲ ਆ ਜਿੱਥੇ ਦੋ ਸਰਪੰਚ ਬਣਦੇ ਹੋਣ। ਅੱਜ ਬੈਲ ਗੱਡੀਆਂ ਦੀ ਦੌੜ ਆ ਦੌਧਰ ਦੀ ਧਰਤੀ ਤੇ, ਦੋ ਸੌ ਪੱਚੀ ਬੈਲ ਗੱਡੀਆਂ ਪਲੱਸ ਪਹੁੰਚੀਆਂ। ਕਹਿੰਦੇ ਆਉਣ ਵਾਲੇ ਸਮੇਂ 'ਚ ਮੈਨੂੰ ਐਂ ਲੱਗਦਾ ਅਗਲੇ ਸਾਲ ਦੋ ਹਜ਼ਾਰ ਛੱਬੀ 'ਚ ਪੰਜ ਸੌ ਬੈਲ ਗੱਡੀ ਆਊ। ਵੀ ਇਹੋ ਜਿਹਾ ਪਿੰਡ ਹੈ ਜਿੱਥੇ ਯਾਰ ਮਿੱਤਰ ਆਏ ਐ। ਮਹਾਕੁੰਭ ਲੱਗਿਆ ਅੱਜ ਬੈਲ ਗੱਡੀਆਂ ਦਾ, ਉਹ ਠੱਕਰਵਾਲ ਤੋਂ ਲੈ ਕੇ ਉਧਰ ਦੁਆਰੇ ਆਣ ਤੱਕ ਤੇ ਲਗਭਗ ਹਰਿਆਣੇ ਤੱਕ ਵੀ ਬਲਦ ਆਏ ਆ ਜੀ। ਦੁਆਬਾ ਵੀ ਆਇਆ, ਮਾਲਵਾ ਵੀ ਆਇਆ, ਚਾਰੇ ਸਟੇਟਾਂ ਮਾਝਾ ਵੀ ਆਇਆ। ਪਰ ਮੈਨੂੰ ਐ ਖੁਸ਼ੀ ਲੱਗਦੀ ਐ ਵੀ ਦਰਸ਼ਕ ਬਹੁਤ ਪੁੱਜੇ ਅੱਜ ਦੌਧਰ ਦੀ ਧਰਤੀ ਤੇ। ਬਾਬਾ ਖੁਸ਼ਹਾਲ ਦਾਸ ਨੇ ਜਿੱਥੇ ਤਪੱਸਿਆ ਕਰੀ ਨਾ, ਜਿੱਥੇ ਸੰਤ ਤਪੱਸਿਆ ਕਰਦੇ ਆ, ਉੱਥੇ ਰੌਣਕਾਂ ਪੂਰੀਆਂ ਹੀ ਵੱਜਦੀਆਂ।
ਰੌਣਕਾਂ ਵੱਜੀਆਂ ਹੋਈਆਂ ਨੇ,
ਇਹ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਮੇਰੇ ਮਿੱਤਰ ਬੈਠੇ ਜਿਨ੍ਹਾਂ ਦੇ ਕਹਿਣ ਤੇ ਅਸੀਂ ਅੱਜ ਪਹੁੰਚੇ ਆ। ਸਾਡਾ ਵੀਰ ਆ ਜਿਹੜਾ ਮੇਨ ਆ ਵਿੱਚ ਤਾਰਾ ਦੌਧਰ, ਉਹਨਾਂ ਨੇ ਇਹ ਖੇਡ ਤੇ ਇਨਵਾਈਟ ਕਰਿਆ ਹੈਪੀ ਕੁੱਸਾ, ਘੋਨਾ ਕੁੱਸਾ, ਜਗਰੂਪ ਕੁੱਸਾ, ਫੌਜੀ ਕੁੱਸਾ, ਤੇ ਅੱਜ ਸਾਡੇ ਵਿੱਚ ਭੋਲਾ ਹੁੰਦਾ ਪੰਜਵਾਂ, ਉਹ ਵੀ ਹੋਣਾ ਸੀ। ਮੈਂ ਧੰਨਵਾਦ ਕਰਦਾ ਜਿੰਨੇ ਵੀ ਕਮੇਟੀ ਦੇ ਮੈਂਬਰ ਆ ਵੀ ਇਹ ਜੀ ਖੇਡ ਕੁੱਸੇ ਨੇ ਪਹਿਲੀ ਵਾਰ ਵੇਖੀ ਹੈ। ਆਉਣ ਵਾਲੇ ਸਮੇਂ 'ਚ ਮਹਾਰਾਜ ਐਂ ਬਖਸ਼ੇ ਤਰੱਕੀਆਂ ਇਸ ਖੇਡ ਨੂੰ ਬੈਲਾਂ ਦੀਆਂ ਨੂੰ, ਵੀ ਆਉਣ ਵਾਲੇ ਸਮੇਂ 'ਚ ਹੋਰ ਖੇਡਾਂ ਹੋਣ।
ਉਧਰੋਂ ਭਾਈ ਕਰੋੜਾ ਭਰਾ ਦੱਸ ਗਿਆ ਵੀ ਜੇ ਮੇਰੀ ਕਹਿੰਦਾ ਜ਼ਮਾਨਤ ਹੋ ਗਈ, ਕਹਿੰਦਾ ਜੇ ਮੇਰੀ ਜ਼ਮਾਨਤ ਹੋ ਗਈ ਤਾਂ ਨਵਾਂ ਟਰੈਕਟਰ। ਬੱਲੇ ਬੱਲੇ ਆ ਵੀਰੋ, ਇਹ ਗੁੜੀਆ ਬਾਬਾ ਖੁਸ਼ਹਾਲ ਦਾ ਯਾਦਗਾਰੀ ਮੇਲਾ, ਖੁਸ਼ੀਆਂ ਮੰਨਤਾਂ ਪੂਰੀਆਂ ਹੁੰਦੀਆਂ ਨੇ। ਸੋ ਵੱਡੇ ਧੰਨਵਾਦ ਆ। ਪਿੰਦਾ ਬਾਈ ਚੜਕ ਵਾਲਿਆਂ ਦਾ ਬਾਈ ਜੀ ਮਾਨ ਸਨਮਾਨ ਆ। ਪਿੰਦਾ ਬਾਈ ਚੜਕ
ਐਂਟਰੀ ਉੱਥੇ ਉੱਥੇ ਪਿੱਛੇ ਪਿੱਛੇ ਐਂਟਰੀ ਉੱਥੇ ਕਰਾ ਲਓ, ਕਰਾ ਲਓ ਜਿਨ੍ਹਾਂ ਨੇ ਐਂਟਰੀ ਕਰਾਉਣੀ ਆ। ਕੋਈ ਮੋਟਰਸਾਈਕਲ ਆ।
ਪੱਚੀ ਸੈਕਿੰਡ ਤਿਰਾਨਵੇਂ ਪੁਆਇੰਟ, ਪੱਚੀ ਤਿਰਾਨਵੇਂ ਜੀ ਸਿੱਧੀ ਦੇ ਵਿੱਚ ਗੱਲ ਹੋਣੀ ਹੈ। ਨੀਤਾਂ ਨਾਲ ਸਾਫ਼ ਹੋਵੇ ਨਾ, ਪਰਮਾਤਮਾ ਕਿਰਪਾ ਕਰਦਾ ਵਾ, ਗੁਰੂ ਕਿਰਪਾ ਕਰਦਾ। ਸੋ ਇਧਰੋਂ ਸੁੱਖਿਆ ਤੇਰੇ ਲਈ ਵੀ ਕੋਈ ਸੁੱਖ ਸੁੱਖਦੀ ਏ।
ਕੁਲਵੀਰ ਮਾਨਕਾ, ਇਹ ਬਾਈ ਜੀ ਕੁਲਵੀਰ ਮਾਨਕਾ, ਮੀਕਾ ਧਾਂਦਰਾ,
ਠੀਕ ਆ।
ਪੰਮੀ ਘਗਰਾਣਾ, ਆਸ਼ੂ ਇਟਲੀ, ਗੁਰੀ ਇਟਲੀ, ਹਜ਼ਾਰ ਰੁਪਇਆ ਬਾਜੀ ਬਾਜੀ ਨੂੰ ਆ, ਬਾਜੀ ਜੰਡ ਵਾਲਾ, ਬਾਜੀ ਘਗਰਾਣੇ ਵਾਲਾ ਭਾਈ, ਬਾਜੀ ਜੰਡ ਵਾਲਾ ਨਹੀਂ, ਬਾਜੀ ਜੰਡ ਵਾਲਾ ਵੀ ਮੇਰਾ ਭਰਾ ਵਾ।
ਕੋਈ ਨਹੀਂ, ਉਦੋਂ ਮੈਂ ਆ ਜਾਣਾ।
ਸੋ ਇਧਰ ਬਾਜੀ ਘਗਰਾਣੇ ਵਾਲਾ ਸਾਂਝੀ ਹਨੀ ਤੇ ਬਾਈ ਮੀਕਾ, ਬਹੁਤ ਧੰਨਵਾਦ ਵੀਰਾਂ ਦਾ। ਵੀਰੋ, ਚਾਹ ਮੈਨੂੰ ਵੀ ਦੇ ਦੇ ਘੁੱਟ ਘੁੱਟ ਬਾਈ। ਮੈਂ ਨਾ ਹੋਰ ਪਾ ਲਈ, ਕੋਈ ਨਾ ਪਾ ਲਈ। ਉਹਨਾਂ ਵੱਲੋਂ ਲੱਗ ਗਿਆ ਬਾਈ ਜੀ ਹਜ਼ਾਰ ਜੰਟੇ ਵੱਲੋਂ ਲੱਗ ਗਿਆ ਫਾਈ ਵੱਲੋਂ ਕਾਲੇ ਵੀਰ ਨੂੰ। ਬਾਜੀ ਪੈਸੇ ਨਾਲ ਦੀ ਨਾਲ ਲਈ ਚੱਲਿਓ, ਦੁਨੀਆ ਕਿਵੇਂ ਢੁੱਕੀ ਆਉਂਦੀ ਆ, ਹਜੇ ਮੇਲਾ ਬਾਜੀ ਸਿਖਰ ਤੇ ਪਹੁੰਚਿਆ। ਸੋ ਢੋਲ ਬਹੁਤ ਬਾਈ ਜੀ, ਹਜੇ ਚੌਵੀ ਬਵੰਜਾ, ਰੋਟਾ ਕਾਈ ਨੌ ਚੌਵੀ ਅਠਾਹਠ, ਬੰਦਰ ਵੀਰ ਦੀ ਜੱਗੀ ਆਸੀ ਗਲਾ, ਰਾਜੂ ਸੰਦੌੜ, ਗੁਰੀ ਜਸਪਾਲ ਬਾਂਗਰ ਚੌਵੀ ਉਣਾਨਵੇਂ, ਪੱਚੀ ਪੱਚੀ ਪੰਜਾਹ। ਦੌਧਰ ਦਾ ਮੇਲਾ ਬਾਈ ਜੀ ਅੱਜ ਗੁੱਡੀ ਚੜੀ ਦਿਖਾ। ਪੱਚੀ ਪੱਚੀ ਵਾਲੇ ਦਾ ਪੰਜਵਾਂ ਮੋਟਰਸਾਈਕਲ ਆ ਹਜੇ, ਪੱਚੀ ਪੱਚੀ ਵਾਲੇ ਦਾ ਪੰਜਵਾਂ ਮੋਟਰਸਾਈਕਲ ਆ ਹਜੇ, ਹਜੇ ਪਟਾਕੇ ਪੈਣੇ ਆ। ਪੰਜ ਮੈਨੂੰ ਪਤਾ ਪਤਾ ਚੌਵੀ ਤਰੀਕ ਦਾ ਨਾ। ਬਹੁਤ ਧੰਨਵਾਦ ਵੀਰਾਂ ਦਾ। ਵੀਰੋ, ਬਾਈ ਭੂਰੇ ਹੋਣੀ, ਬਾਈ ਸੱਤੇ ਹੋਣੀ ਆਉਣੀ ਆ ਤੇ ਸਾਡੀ ਭੈਣ ਦਾ ਵਿਆਹ ਵਾ, ਸੋ ਹਾਜ਼ਰੀਆਂ ਉੱਥੇ ਵੀ ਲੱਗਣੀਆਂ, ਫਿਰ ਉਸ ਤੋਂ ਬਾਅਦ ਲੱਗਣੀਆਂ ਨੇ। ਸੋ ਸਾਰਿਆਂ ਦਾ ਧੰਨਵਾਦ ਆ। ਸੋ ਬਾਬਾ।